ਮੈਂ ਬਾਲ ਕ੍ਰਿਸ਼ਨ ਸ਼ਰਮਾ, ਜੋ ਕਿ ਲੰਬੇ ਸਮੇਂ ਤੋਂ ਇੱਕ ਯੁੱਧ ਛੇੜਿਆ ਸੀ, ਜਿਹੜਾ ਕਿ ਉਹ ਨਸ਼ਿਆਂ ਦਾ ਯੁੱਧ ਸੀ, ਜਿਹਦੇ ਵਿੱਚ ਨੌਜਵਾਨ ਪੀੜ੍ਹੀ ਜਿਹੜੀ ਹੈ ਲਗਾਤਾਰ ਸ਼ਾਮਲ ਹੋ ਰਹੀ ਸੀ ਕਿ ਨਸ਼ਾ ਲੈ ਰਹੀ ਸੀ। ਤੇ ਉਸ ਦੇ ਨਾਲ ਮੈਂ ਨਸ਼ਾ ਵਿਰੋਧੀ ਸੰਸਥਾ ਖੋਲ੍ਹੀ, ਨਸ਼ੇ ਦੇ ਖਿਲਾਫ ਮੈਂ ਪ੍ਰਚਾਰ 'ਚ ਉਤਰਿਆ ਮੈਦਾਨ 'ਚ। ਉਸ ਦੇ ਨਾਲ ਨਾਲ ਯੁਵਾ ਪੀੜ੍ਹੀ ਨੂੰ ਕਿਸ ਤਰ੍ਹਾਂ ਮੈਂ ਹੈਂਡਲ ਕਰਨਾ, ਉਹ ਸੋਚਿਆ ਤੇ ਇੱਕ ਮੈਰਾਥਨ ਕਰਾਉਣ ਦਾ ਇੱਕ ਨਿਸ਼ਚਿਤ ਕੀਤਾ, ਜਿਹਦੇ ਵਿੱਚ ਉਸ ਦਾ ਨਾਮ ਵੀ ਅਸੀਂ ਐਥਲੀਟ ਐਂਡ ਐਥਲੈਟਿਕ ਨਾਂ ਰੱਖਿਆ ਗਿਆ। ਉਸ ਦੇ ਵਿੱਚ ਕਾਫੀ ਯੁਵਾ ਨੌਜਵਾਨ ਪੀੜ੍ਹੀ ਨੂੰ ਜੋੜਿਆ। ਸੋ ਇਸ ਦੇ ਨਾਲ ਨਾਲ ਮੈਂ ਇੱਕ ਢਾਬਾ ਵੀ ਚਲਾ ਰਿਹਾ, ਜਿਸ ਦਾ ਨਾਂ ਬੀਕੇ ਢਾਬਾ ਬਟਾਲਾ ਰੋਡ 'ਤੇ ਹੈ, 34 ਨੰਬਰ ਪਿੱਲਰ, ਅੰਮ੍ਰਿਤਸਰ। ਕਿ ਮੇਰੀ ਸਦਾ ਹੀ ਸਮਾਜ ਨੂੰ ਇੱਕ ਸੇਵਾ ਦੇਣ ਦਾ ਇੱਕ ਮੇਰਾ ਆਪਣਾ ਜਰੀਆ ਹੈ ਕਿ ਮੈਂ ਸਮਾਜ ਲਈ ਕੁਛ ਨਾ ਕੁਛ ਕਰਦਾ ਰਵਾਂ। ਸੋ ਮੈਂ ਲਗਾਤਾਰ, ਲੋਕ ਦੇਖ ਵੀ ਰਹੇ ਆ, ਕਰ ਵੀ ਰਹੇ ਆ। ਸੋ ਮੇਰੇ ਹੱਥ ਅਜੇ ਤੱਕ ਨਹੀਂ ਰੁਕੇ, ਚਾਹੇ ਉਹ ਲਾਵਾਰਿਸ ਲਾਸ਼ ਹੋਵੇ, ਚਾਹੇ ਗਰੀਬਾਂ ਦੇ ਘਰ ਕੋਈ ਆਟਾ ਰਾਸ਼ਨ ਦੀ ਕਮੀ ਆਉਂਦੀ ਹੋਵੇ ਜਾਂ ਕੁੜੀਆਂ ਦੇ ਵਿਆਹ ਦੀ ਕੋਈ ਕਮੀ ਆਉਂਦੀ ਹੋਵੇ, ਕਿਤੇ ਵੀ ਮੇਰਾ ਕੁਛ ਨਾ ਕੋਈ ਯੋਗਦਾਨ ਚੱਲਦਾ ਰਹਿੰਦਾ। ਸੋ ਅੱਜ ਅਸੀਂ ਫੇਰ ਅੱਜ ਸਾਰਾ ਗਰੁੱਪ ਇਕੱਠਾ ਹੋਇਆ ਪਾਇਲਟ ਗਰੁੱਪ ਦੇ ਨਾਲ, ਉੱਥੇ ਮੈਨੂੰ ਸਪੈਸ਼ਲ ਤੌਰ ਤੇ ਬੁਲਾਇਆ ਗਿਆ। ਸੋ ਇੱਥੇ ਇੱਕ ਲੋਹੜੀ ਪ੍ਰੋਗਰਾਮ ਰੱਖਿਆ ਗਿਆ, ਲੋਹੜੀ ਮਾਘੀ ਦਾ। ਸੋ ਅਸੀਂ ਉਹ ਬੜੀ ਖੂਬੀ ਅਸੀਂ ਮਨਾਇਆ ਸਾਰਿਆਂ ਨੇ ਰਲ ਕੇ। ਸੋ ਅੱਜ ਦੇ ਇਸ ਦਿਨ ਦਾ ਜਿਹੜਾ ਸਾਨੂੰ ਲੋਹੜੀ ਦਾ ਇੰਤਜ਼ਾਰ ਰਹਿੰਦਾ, ਉਹ ਖੁਸ਼ੀਆਂ ਦਾ ਇੰਤਜ਼ਾਰ ਰਹਿੰਦਾ, ਲੋਹੜੀ ਮਨਾਉਣ ਦਾ ਇੰਤਜ਼ਾਰ ਰਹਿੰਦਾ, ਸੋ ਘੜੀਆਂ ਉਹ ਆ ਗਈਆਂ। ਤੋ ਅਸੀਂ ਸਾਰੇ ਇਕਜੁੱਟ ਹੋ ਕੇ ਅੱਜ ਪ੍ਰੋਗਰਾਮ ਰੱਖਿਆ। ਸੋ ਬੜਾ ਬੱਚਿਆਂ ਨੇ ਵੀ ਇਹਦੇ ਵਿੱਚ ਹਿੱਸਾ ਲਿਆ, ਬੱਚੀਆਂ ਨੇ ਵੀ ਹਿੱਸਾ ਲਿਆ, ਪ੍ਰੋਗਰਾਮ ਰੰਗਾਰੰਗ ਕਾਰਜਕ੍ਰਮ ਵੀ ਕਰਾਏ। ਸੋ ਮੈਂ ਲੋਕਾਂ ਅਗਾੜੀ ਅਪੀਲ ਕਰਦਾ ਰਹਿੰਦਾ ਕਿ ਜ਼ਰੂਰ ਸਾਨੂੰ ਹਮੇਸ਼ਾ ਆਪਣੇ ਜਿਹੜੇ ਸੱਭਿਆਚਾਰਕ ਨੇ, ਪੰਜਾਬ ਦੇ ਜਿਹੜੇ ਪ੍ਰੋਗਰਾਮ ਨੇ, ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਸਾਨੂੰ ਇਹਨਾਂ ਨੂੰ ਮਨਾਉਣਾ ਚਾਹੀਦਾ। ਸੋ ਅੱਜ ਦੀ ਫੇਰ ਮੈਂ ਲੋਹੜੀ ਦੀ, ਮਾਘੀ ਦੀ, ਨਵੇਂ ਸਾਲ ਦੀ ਸਾਰੇ ਦੇਸ਼ ਵਾਸੀਆਂ ਨੂੰ, ਨਾਲ ਪੰਜਾਬ ਵਾਸੀਆਂ ਨੂੰ, ਨਾਲ ਖਾਸ ਕਰ ਜੋ ਅੰਮ੍ਰਿਤਸਰ ਵਾਸੀ ਨੇ, ਉਹਨਾਂ ਨੂੰ ਮੈਂ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ। ਸਾਰੇ ਹੱਸ ਖੇਡ ਕੇ, ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਓ ਤਾਂ ਹਮੇਸ਼ਾ ਹੀ ਖੁਸ਼ੀਆਂ ਘਰ ਘਰ ਵਿੱਚ ਲੈ ਕੇ ਆਓ। ਧੰਨਵਾਦ ਜੀ।